ਤੁਹਾਨੂੰ ਕਦੇ ਉਮੀਦਵਾਰ ਮਿਲਿਆ ਹੀ ਨਹੀਂ। ਜਲੰਧਰ ਦੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਇਆ, ਇਸੇ ਕਰਕੇ ਲੋਕਾਂ ਨੇ ਪੌਣੇ ਦੋ ਲੱਖ ਵੋਟਾਂ ਤੇ ਤੁਹਾਡਾ ਉਮੀਦਵਾਰ ਹਰਾਇਆ। ਦੂਜੀ ਵਾਰੀ ਤੁਹਾਡਾ ਇੱਕ ਐਮਐਲਏ ਜਿੱਤਿਆ ਬਾਨਵਿਆਂ ਚੋਂ, ਉਹ ਚਲਾ ਗਿਆ। ਫਿਰ ਤੁਸੀਂ ਇੱਕ ਐਮਪੀ ਵਾਸਤੇ ਅਕਾਲੀ ਦਲ ਤੋਂ ਬੰਦਾ ਲੈ ਕੇ ਆਏ, ਉਹਦਾ ਨਾਂ ਸੀ ਪਵਨ ਕੁਮਾਰ ਟੀਨੂ। ਕੀ ਹੋਇਆ ਉਹਦਾ, ਕਿੱਥੇ ਹੈ? ਇਹ ਰੋਡ ਸ਼ੋਅ ਕਿੰਨੇ ਕੀਤੇ ਮਾਨ ਸਾਹਿਬ ਨੇ ਪਾਰਲੀਮੈਂਟ 'ਚ? ਕੋਈ ਰੋਡ ਸ਼ੋਅ ਛੱਡਿਆ? ਲੇਕਿਨ ਰੋਡ ਸ਼ੋਅ ਕਿਸੇ ਨੇ ਵੇਖਿਆ? ਬੜੀਆਂ ਕਿੱਕਲੀਆਂ ਸੁਣਾਈਆਂ, ਤੇਰਾਂ ਜ਼ੀਰੋ ਜ਼ੀਰੋ ਤੇਰਾਂ, ਤਿੰਨ ਰਹਿ ਗਈਆਂ। ਬਹੁਤ ਸਾਰੇ ਲੋਕ ਇਹ ਜਿਹੜੇ ਟਰਨ ਕੋਟਸ ਹੈ, ਜਿਹੜੇ ਦਲ ਬਦਲੂ ਹੈ, ਇਹਨਾਂ ਦੇ ਖਿਲਾਫ ਹੋ ਗਏ। ਉਹ ਕਹਿੰਦੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇਹ ਤਾਂ ਚੰਗਾ ਕੰਮ ਹੋ ਗਿਆ ਕਿ ਇੱਥੋਂ ਜਿੱਤੋ ਉਧਰ ਜਾਓ, ਉੱਥੋਂ ਲੈ ਲਓ ਟਿਕਟ, ਉਧਰੋਂ ਸਮਾਨ ਲੈ ਲਓ, ਉਧਰੋਂ।
Amarinder Singh Raja Warring ਸਾਡੇ ਨਾਲ ਮੌਜੂਦ ਨੇ। ਵੜਿੰਗ ਸਾਹਿਬ, ਸੀਐਮ ਮਾਨ ਅੱਜ ਕਹਿ ਰਹੇ ਸੀ, ਕਹਿ ਰਹੇ ਕਿ ਸਾਡਾ ਸਭ ਤੋਂ ਸਾਫ਼ ਸ਼ਖਸੀਅਤ, ਸਾਫ਼ ਸੁਥਰੀ ਸ਼ਖਸੀਅਤ ਵਾਲਾ ਕੈਂਡੀਡੇਟ ਹੈ।
ਕਿੱਦਾਂ?
ਤੁਸੀਂ ਤੁਸੀਂ
ਨਹੀਂ, ਕਿੱਦਾਂ ਕਿੱਦਾਂ ਕਹਿ ਰਹੇ ਹੈ? ਤੁਹਾਡਾ ਜਿਹੜਾ ਕੈਂਡੀਡੇਟ ਹੈ, ਤੁਹਾਨੂੰ ਕਦੇ ਉਮੀਦਵਾਰ ਮਿਲਿਆ ਹੀ ਨਹੀਂ। ਜਲੰਧਰ ਦੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਇਆ, ਇਸੇ ਕਰਕੇ ਲੋਕਾਂ ਨੇ ਪੌਣੇ ਦੋ ਲੱਖ ਵੋਟਾਂ ਤੇ ਤੁਹਾਡਾ ਉਮੀਦਵਾਰ ਹਰਾਇਆ। ਪਹਿਲਾਂ ਤੁਸੀਂ ਕਾਂਗਰਸ ਚੋਂ ਉਮੀਦਵਾਰ ਲੈ ਕੇ ਗਏ ਰਿੰਕੂ। ਤੁਹਾਡੀ ਪਾਰਟੀ ਦਸ ਗਿਆਰਾਂ ਸਾਲ ਪੁਰਾਣੀ ਪਾਰਟੀ ਹੋ ਗਈ ਹੈ, ਪਿਛਲੀ ਵਾਰੀ ਵੀ ਐਮਪੀ ਦੇ ਚੁਣਾਵ ਲੜੀ ਸੀ, ਤੁਹਾਡੇ ਕੋਲੇ ਆਪਣਾ ਉਮੀਦਵਾਰ ਹੀ ਨਹੀਂ ਸੀ। ਇਸ ਵਾਰੀ ਤੁਹਾਡਾ ਜਿੱਤਿਆ ਜਿਤਾਇਆ ਐਮਪੀ ਤੁਹਾਨੂੰ ਛੱਡ ਕੇ ਚਲਾ ਗਿਆ। ਕਮਜ਼ੋਰੀ ਕਿਹਦੀ ਹੈ? ਸਰਦਾਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ। ਦੂਜੀ ਵਾਰੀ ਤੁਹਾਡਾ ਇੱਕ ਐਮਐਲਏ ਜਿੱਤਿਆ ਬਾਨਵਿਆਂ ਚੋਂ, ਉਹ ਚਲਾ ਗਿਆ। ਫਿਰ ਤੁਸੀਂ ਇੱਕ ਐਮਪੀ ਵਾਸਤੇ ਅਕਾਲੀ ਦਲ ਤੋਂ ਬੰਦਾ ਲੈ ਕੇ ਆਏ, ਉਹਦਾ ਨਾਂ ਸੀ ਪਵਨ ਕੁਮਾਰ ਟੀਨੂ। ਕੀ ਹੋਇਆ ਉਹਦਾ, ਕਿੱਥੇ ਹੈ? ਹੁਣ ਤੁਸੀਂ ਉਮੀਦਵਾਰ ਦੇਣਾ ਸੀ, ਤੁਹਾਨੂੰ ਕੋਈ ਵਲੰਟੀਅਰ ਨਹੀਂ ਲੱਭਿਆ। ਜਿਨ੍ਹਾਂ ਲੋਕਾਂ ਨੇ ਪਾਰਟੀ ਦਾ ਝੰਡਾ ਬੁਲੰਦ ਕੀਤਾ, ਉਹ ਤੁਹਾਨੂੰ ਕੋਈ ਨਹੀਂ ਲੱਭਿਆ। ਹੁਣ ਤੁਸੀਂ ਲੱਭ ਕੇ ਲਿਆਂਦਾ ਮਹਿੰਦਰ ਭਗਤ ਜੀ। ਕੌਣ ਹੈ ਮਹਿੰਦਰ ਭਗਤ ਜੀ? ਦੋ ਵਾਰੀ ਬੀਜੇਪੀ ਦੇ ਚੁਣਾਵ ਚਿੰਨ੍ਹ ਤੇ ਟਿਕਟ ਚੁਣਾਵ ਲੜੇ ਹੈ। ਸਾਡੇ ਭਗਤ ਚੁੰਨੀ ਲਾਲ ਭਗਤ ਜੀ ਦੇ, ਸੋ ਚੁੰਨੀ ਲਾਲ ਭਗਤ ਜੀ ਦੇ ਸੁਪੁੱਤਰ ਨੇ। ਚੁੰਨੀ ਲਾਲ ਭਗਤ ਜੀ ਇਹ ਗੱਲ ਕਹਿ ਰਹੇ ਨੇ, ਉਹ ਸ਼ਹਿਰੀ ਵਿਕਾਸ ਮੰਤਰੀ ਰਹੇ ਨੇ, ਉਹ ਕਹਿ ਰਹੇ ਨੇ ਮੇਰੇ ਮੁੰਡੇ ਨੇ ਮੇਰੇ ਨਾਲ ਧੋਖਾ ਕੀਤਾ, ਇਹਨੇ ਗਲਤ ਫੈਸਲਾ ਲਿਆ। ਸੋ ਸਾਫ ਸੁਥਰਾ ਕਿਵੇਂ ਹੋਇਆ? ਸਾਫ ਸੁਥਰੀ ਹੈ ਬੀਬੀ ਸੁਰਿੰਦਰ ਕੌਰ, ਵਿਧਵਾ ਔਰਤ, ਚਾਰ ਵਾਰ ਦੀ ਕੌਂਸਲਰ, ਕਾਂਗਰਸ ਪਾਰਟੀ ਦੇ ਨਾਲ ਚਟਾਂਗ ਵਾਂਗ, ਕਿਸੇ ਪਾਰਟੀ ਛੋੜ ਨਹੀਂ। ਸੋ ਸੋ ਸਾਫ ਸੁਥਰੇ ਵਾਲਾ ਤਾਂ ਮੈਂ ਤੁਹਾਨੂੰ ਦੱਸਦਾ ਵੀ ਕੌਣ ਸਾਫ ਸੁਥਰਾ ਹੈ।
ਤਮਾਮ ਕੈਬਨਿਟ ਸਾਰੀ ਇੱਥੇ ਬੈਠੀ ਹੈ, ਸੈਕਟਰੀਏਟ ਸੁੰਨਾ ਪਿਆ, ਲੋਕ ਕਹਿ ਰਹੇ ਸਾਡੇ ਕੰਮ ਨਹੀਂ ਹੋ ਰਹੇ, ਪੂਰਾ ਜ਼ੋਰ ਇੱਥੇ ਤੱਕ ਕਿ ਉਹਨਾਂ ਦੀ ਵਾਈਫ ਜਿਹੜੀ ਉਹ ਵੀ ਹੁਣ ਮੈਦਾਨ 'ਚ ਉਤਰੇ ਹੋਏ ਹੈ। ਵਲੰਟੀਅਰ ਤੋਂ ਲੈ ਕੇ ਤਮਾਮ ਕੈਬਨਿਟ ਜਿਹੜੀ ਹੈ ਉਹ ਇੱਥੇ ਬੈਠੀ।
ਕੋਈ ਵਲੰਟੀਅਰ ਜਿਹਦੇ ਹੱਥ 'ਚ ਝੰਡਾ ਆਮ ਆਦਮੀ ਪਾਰਟੀ ਦਾ ਸੀ, ਹੁਣੇ ਇੱਥੋਂ ਮਾਨ ਸਾਹਿਬ ਗਏ ਸੀ, ਤਿੰਨਾਂ ਚਾਰਾਂ ਨੇ ਆਖਿਆ, ਉਹ ਮੈਨੂੰ ਵੇਖ ਕੇ ਉਹਨਾਂ ਨੇ ਐ ਕਰ ਲਿਆ। ਉਹ ਕਹਿੰਦੇ ਨਹੀਂ ਬਾਈ ਕੋਈ ਗੱਲ ਨਹੀਂ, ਕਹਿੰਦੇ ਯਾਰ ਉਹ ਤਾਂ ਐਵੇਂ ਤਮਾਸ਼ਾ ਵੇਖਣਾ ਹੈ। ਇਹ ਰੋਡ ਸ਼ੋਅ ਕਿੰਨੇ ਕੀਤੇ ਮਾਨ ਸਾਹਿਬ ਨੇ ਪਾਰਲੀਮੈਂਟ 'ਚ? ਕੋਈ ਰੋਡ ਸ਼ੋਅ ਛੱਡਿਆ?
ਲੇਕਿਨ ਰੋਡ ਸ਼ੋਅ ਕਿਸੇ ਨੇ ਵੇਖਿਆ? ਬੜੀਆਂ ਕਿੱਕਲੀਆਂ ਸੁਣਾਈਆਂ, ਤੇਰਾਂ ਜ਼ੀਰੋ ਜ਼ੀਰੋ ਤੇਰਾਂ, ਤਿੰਨ ਰਹਿ ਗਈਆਂ। ਜਲੰਧਰ ਬਾਈ ਇਲੈਕਸ਼ਨ ਗਈ, ਮੈਂ ਤੁਹਾਨੂੰ ਦੱਸਦਾ।
ਅਕਾਲੀ ਦਲ ਦੇ ਵਿੱਚ ਜੋ ਤੁਸੀਂ ਦੇਖਿਆ, ਯੂ ਟਰਨ ਉਹਨਾਂ ਨੂੰ ਲੈਣਾ ਪਿਆ ਜਾਂ ਉਹਨਾਂ ਨੇ ਕਰ ਲਿਆ, ਸੀਐਮ ਮਾਨ ਨੇ ਖੁਦ ਜੁਆਇਨ ਕਰਵਾਇਆ?
ਨਹੀਂ, ਤੁਹਾਨੂੰ ਪਤਾ ਨਹੀਂਗਾ, ਜਿਹੜਾ ਸੌਦਾ ਹੋਇਆ ਸੀ ਉਹ ਸੀਐਮ ਮਾਨ ਨੇ ਅੱਧਾ ਸੌਦਾ ਪੂਰਾ ਸਿਰੇ ਚੜਾਇਆ, ਪੂਰਾ ਸੌਦਾ ਹੀ ਨਹੀਂ ਚੜਾਇਆ। ਜਦੋਂ ਪੂਰਾ ਨਹੀਂ ਚੜਾਇਆ, ਉਹ ਘਰੇ ਜਿਹੜਾ ਕੈਂਡੀਡੇਟ ਤੇ ਮਾਂ ਪੁੱਤਾਂ ਦੀ ਲੜਾਈ ਹੋ ਗਈ ਵੀ ਕਿਹਾ ਸੀ ਪੂਰੇ ਕਾਕਾ, ਇਹ ਕੀ ਤੂੰ ਕੀ ਕੀਤਾ? ਇੰਨੇ ਚ ਅਕਾਲੀ ਦਲ ਵਾਲੇ ਉਹ ਪੁਰਾਣੇ ਆ ਗਏ ਜਿਹੜੇ ਬਾਗੀ ਧੜਾ, ਉਹਨਾਂ ਨੇ ਕਿਹਾ ਵੀ ਜਿਹੜੇ ਉਹਨੇ ਨਹੀਂ ਦਿੱਤੇ ਬੰਦੇ ਬਕਾਇਆ ਅਸੀਂ ਦੇ ਦਿੰਦੇ ਹਾਂ, ਸਾਡੇ ਚ ਵਾਪਸ ਆ ਜਾਓ।
ਬਾਗੀ ਧੜਾ।
ਉਹ ਆਹ ਗੱਲ ਹੋਈ ਹੈ, ਕਹਾਣੀ ਆ, ਹੋਰ ਕੀ ਕਹਾਣੀ ਹੈ?
ਸੋ ਬਾਈ ਇਲੈਕਸ਼ਨ ਦੇ ਵਿੱਚ ਜਿਹੜੇ ਹੁਣ ਇਲੈਕਸ਼ਨ, ਜਨਰਲ ਇਲੈਕਸ਼ਨ ਲੰਘੇ ਨੇ, ਉਹ ਰਿਜ਼ਲਟ ਔਰ ਹੁਣ ਦਾ ਜੋ ਇੰਤਜ਼ਾਰ ਹੋ ਰਿਹਾ ਲੋਕਾਂ ਨੂੰ, ਜੋ ਤੇਰਾਂ ਜ਼ੀਰੋ ਦਾ ਪਹਿਲਾਂ ਦਾਅਵਾ ਸੀ, ਹੁਣ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਸੀਐਮ ਦੇ ਉੱਤੇ ਪ੍ਰੈਸ਼ਰ ਇਸ ਚੀਜ਼ ਦਾ ਜ਼ਿਆਦਾ ਹੋ ਸਕਦਾ ਕਿ ਪਹਿਲਾਂ ਜਿਹੜਾ ਤੇਰਾਂ ਜ਼ੀਰੋ ਦਾ ਦਾਅਵਾ ਸੀ, ਹੁਣ ਕੀ ਆਪਣੀ ਪਰਫਾਰਮੈਂਸ ਦੇਣੀ ਹੈ?
ਸਾਢੇ ਚੁਤਾਲੀ ਹਜ਼ਾਰ ਵੋਟਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਪਈਆਂ ਔਰ ਦੋ ਹਜ਼ਾਰ ਵੋਟ ਬੀਜੇਪੀ ਮਗਰ ਰਹੀ ਹੈ, ਔਰ ਉਸ ਤੋਂ ਬਾਅਦ ਜਿਹੜੀਆਂ ਵੋਟਾਂ ਪਈਆਂ ਹੈ, ਉਹ ਆਮ ਆਦਮੀ ਪਾਰਟੀ ਨੂੰ ਪੰਦਰਾਂ ਪਈਆਂ ਕਿ ਅਠਾਰਾਂ ਹਜ਼ਾਰ ਪਈਆਂ। ਜਿਹੜੇ ਲੋਕ ਪੰਦਰਾਂ ਦਿਨ ਪਹਿਲਾਂ ਕਾਂਗਰਸ ਦਾ ਬਟਨ ਨੱਪ ਕੇ ਆਏ ਆ, ਕੀ ਹੁਣ ਪਿੱਛੇ ਹਟ ਜਾਣਗੇ? ਬਿਲਕੁਲ ਨਹੀਂ ਹਟਣਗੇ। ਹੁਣ ਸਾਡੀ ਹੋਰ ਪਲੱਸ ਹੋਣੀ ਹੈ। ਕਿੰਨੀਆਂ ਵੋਟਾਂ ਬੀਜੇਪੀ ਦੀਆਂ ਘਟ ਕੇ ਕਿੱਧਰ ਕਿੱਧਰ ਪੈਂਦੀਆਂ, ਇਹ ਪਤਾ ਟਾਈਮ ਦੱਸੂਗਾ, ਕਿਉਂਕਿ ਲੋਕਾਂ ਨੇ ਉਮੀਦਵਾਰ ਵੇਖ ਕੇ ਵੀ ਇਸ ਵਾਰੀ ਵੋਟ ਪਾਉਣੀ ਹੈ। ਬਹੁਤ ਸਾਰੇ ਲੋਕ ਇਹ ਜਿਹੜੇ ਟਰਨ ਕੋਟਸ ਹੈ, ਜਿਹੜੇ ਦਲ ਬਦਲੂ ਹੈ, ਇਹਨਾਂ ਦੇ ਖਿਲਾਫ ਹੋ ਗਏ ਹੈ। ਉਹ ਕਹਿੰਦੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇਹ ਤਾਂ ਚੰਗਾ ਕੰਮ ਹੋ ਗਿਆ ਕਿ ਇੱਥੋਂ ਜਿੱਤੋ ਉਧਰ ਜਾਓ, ਉੱਥੋਂ ਲੈ ਲਓ ਟਿਕਟ, ਉਧਰੋਂ ਸਮਾਨ ਲੈ ਲਓ, ਉਧਰੋਂ। ਸੋ ਮੈਨੂੰ ਲੱਗਦਾ ਹੈ ਕਿ ਮਾਨ ਸਾਬ੍ਹ ਦੀ ਇੱਛਾ ਹੁਣ ਪੂਰੀ ਹੋਣੀ ਨਹੀਂ ਹੈ, ਰੱਬ ਹੁਣ ਔਖਾ ਹੈ ਮਾਨ ਸਾਬ੍ਹ ਤੇ।
ਇੱਕ ਆਖਰੀ ਸਵਾਲ ਹੈ, ਸੰਸਦ ਦੇ ਵਿੱਚ ਜਿਸ ਤਰੀਕੇ ਮੀਤ ਹੇਅਰ ਉਹਨਾਂ ਨੇ ਸਵਾਲ ਚੁੱਕਿਆ ਕਿ ਕੇਂਦਰ ਪੰਜਾਬ ਦੇ ਹੱਕ ਨਹੀਂ ਦੇ ਰਿਹਾ, ਤੁਸੀਂ ਉਸ ਚੀਜ਼ ਦੀ ਹਮਾਇਤ ਕਰਦੇ ਹੋ? ਕਿਉਂਕਿ
ਸੌ ਪਰਸੈਂਟ, ਸੌ ਪਰਸੈਂਟ। ਮੇਰੇ ਪੰਜਾਬ ਨਾਲ ਮਤਭੇਦ ਨਹੀਂ ਹਨ, ਆਮ ਆਦਮੀ ਪਾਰਟੀ ਨਾਲ ਮਤਭੇਦ ਹਨ। ਅਗਰ ਕੇਂਦਰ ਸਰਕਾਰ ਆਰਡੀਐਫ ਤੇ ਸਾਡਾ ਪੈਸਾ ਨਹੀਂ ਦੇਊਗੀ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਸਦ ਦੇ ਵਿੱਚ ਇਸ ਗੱਲ ਦੀ ਲੜਾਈ ਲੜਾਂਗੇ। ਕਿਉਂ? ਉਸ ਪੈਸੇ ਦੇ ਨਾਲ ਸਾਡੇ ਪੰਜਾਬ ਦਾ ਵਿਕਾਸ ਰੁਕਦਾ ਹੈ। ਉਹ ਪੈਸਾ ਸਾਡਾ ਹੈ, ਕੋਈ ਅਸੀਂ ਭੀਖ ਨਹੀਂ ਮੰਗਦੇ ਹਾਂ। ਸੌ ਪਰਸੈਂਟ ਜਿੱਥੇ ਐਥਿਕਸ ਦੀ ਗੱਲ ਹੈ, ਉੱਥੇ ਰਾਜਾ ਵੜਿੰਗ ਹਮੇਸ਼ਾ ਆਪਦੇ ਐਥਿਕਸ ਨੂੰ ਰੱਖਦਾ ਹੋਇਆ ਅਸੀਂ ਉਸ ਗੱਲ ਦੀ ਲੜਾਈ ਲੜਾਂਗੇ। ਉਹ ਮੀਤ ਹੇਅਰ ਦੀ ਲੜਾਈ ਨਹੀਂ ਹੈ, ਉਹ ਆਮ ਆਦਮੀ ਪਾਰਟੀ ਦੀ ਨਹੀਂ ਹੈ, ਪੰਜਾਬ ਦੇ ਲੋਕਾਂ ਦੀ ਲੜਾਈ ਹੈ, ਪੰਜਾਬ ਦੀ ਸਾਢੇ ਤਿੰਨ ਕਰੋੜ ਜਨਤਾ ਦੀ ਲੜਾਈ।
ਸੁਨੀਲ ਜਾਖੜ ਕਹਿ ਰਹੇ ਕਿ ਸਰਕਾਰਾਂ ਨੇ ਕਹਿੰਦੇ ਦਰੀਆਂ ਵਿਛਾਈਆਂ ਹੋਈਆਂ ਕਿ ਪੈਸੇ ਸੁੱਟੋ ਤੇ ਕੰਮ ਕਰਵਾਓ ਪੰਜਾਬ 'ਚ, ਕਹਿੰਦੇ ਇਸ ਤਰ੍ਹਾਂ ਸਰਕਾਰ ਚੱਲ।
ਕਿਹੜੀ ਸਰਕਾਰ? ਤੁਹਾਡੀ ਸਰਕਾਰ ਨੇ ਕੀ ਵਿਛਾਇਆ ਹੋਇਆ ਹੈ? ਜਿਹੜੇ ਆਪ ਸਰਕਾਰ ਚੋਣ ਉਹ ਕੀ ਗੱਲ ਕਰਨਗੇ? ਤੁਹਾਡੇ ਵਾਲੇ ਵੀ ਤਾਂ ਇਹੀ ਕੰਮ ਕਰਦੇ ਆ। ਤੁਸੀਂ ਜਿਨ੍ਹਾਂ ਨੇ ਜਿਨ੍ਹਾਂ ਨੂੰ ਬੀਜੇਪੀ ਨੂੰ ਕੈਂਡੀਡੇਟ ਹੀ ਨਹੀਂ ਥਿਆਇਆ ਕੋਈ, ਸ਼ੀਤਲ ਅੰਗੁਰਾਲ ਕੈਂਡੀਡੇਟ ਬਣਾਇਆ ਹੈ ਔਰ ਰਿੰਕੂ ਜੀ ਕੈਂਡੀਡੇਟ ਬਣਾਏ ਨੇ, ਉਹ ਸਾਨੂੰ ਕੁਝ ਨਾ ਸਿਖਾਉਣ।
ਬਹੁਤ ਸ਼ੁਕਰੀਆ ਵੜਿੰਗ ਸਾਹਿਬ। ਸੋ ਹੁਣ ਇਹ ਤੇਰਾਂ ਤਰੀਕ ਨੂੰ ਰਿਜ਼ਲਟਸ ਨੇ, ਜਲੰਧਰ ਦੇ ਲੋਕ, ਜਲੰਧਰ ਵੈਸਟ ਦੇ ਲੋਕ ਕਿਸ ਨੂੰ ਜ਼ਿਆਦਾ ਮਕਬੂਲ ਕਰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਫਿਲਹਾਲ ਤਮਾਮ ਪਾਰਟੀਆਂ ਦਾ ਜ਼ੋਰ ਜਿਹੜਾ ਹੈ ਉਹ ਗਰਾਊਂਡ ਜ਼ੀਰੋ ਤੇ ਲੱਗਾ ਹੋਇਆ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Jalandhar.